ੱਗੇ ਖੜ ਕੇ ਨਹੀਂ ਦੱਸ ਕਰੀ ਸ਼ੁਰੂ ਕਰੀ ਸ਼ੁਰੂ ਕਰੀ ਸ਼ੁਰੂ ਅੱਜ ਅੱਜ ਚੌਥਿਆ ਗੇੜ ਜਿਹੜਾ ਉਹ ਮੀਟਿੰਗ ਦਾ ਹੋਇਆ ਫੇਰ ਇੱਕ ਵਾਰ ਪਹਿਲਾਂ ਵਾਂਗੂ ਕਾਫੀ ਲੰਬੀ ਚਰਚਾ ਹੋਈ ਲਗਭਗ 5 ਘੰਟੇ 8 ਵਜੇ ਦੇ ਨੇੜੇ ਤੇੜੇ ਮੀਟਿੰਗ ਸ਼ੁਰੂ ਹੋਈ ਸੀ 1:00 ਵੱਜ ਗਿਆ ਰਾਤ ਦਾ ਤੇ ਕਾਫੀ ਵਿਚਾਰ ਬਟਾਂਦਰੇ ਆਪਸ ਚ ਹੋਏ ਮਾਹੌਲ ਕਿਉਂਕਿ ਮੈਂ ਤਾਂ ਇੱਕ ਪੰਜਾਬ ਦੇ ਪ੍ਰਤੀਨਿਧ ਤੌਰ ਤੇ ਉੱਥੇ ਬੈਠਦਾ ਹਾਂ ਔਰ ਮੈਂ ਜੇ ਕੋਈ ਪ੍ਰਪੋਜ਼ਲ ਐਦਾਂ ਦੀ ਹੁੰਦੀ ਹੈ ਜਿਹਦਾ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਤਾਂ ਮੈਂ ਉਹਦੇ ਬਾਰੇ ਵੀ ਗੱਲਬਾਤ ਕਰਦਾ ਤੁਹਾਨੂੰ ਯਾਦ ਹੋਊਗਾ ਇਸੇ ਜਗ੍ਹਾ ਤੇ 8 ਤਰੀਕ ਨੂੰ 8 ਫਰਵਰੀ ਨੂੰ ਜਦੋਂ ਆ ਕੇ ਮੈਂ মিডিਆ ਬਰੀਫ ਕੀਤਾ ਸੀ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਇੱਕ ਮੁੱਦਾ ਉਠਾਇਆ ਉੱਥੇ ਕਿ ਸਾਡਾ ਦੇਸ਼ ਜੋ ਹੈ ਮੁਜੰਬੀਕ ਤੋਂ ਤੇ ਕੋਲੰਬੀਆ ਤੋਂ 2 ਬਿਲੀਅਨ ਡਾਲਰ ਦੀ ਕੀਮਤ ਦੇ ਆ ਦਾਲਾਂ ਜਿਹੜੀਆਂ ਨੇ ਉਹ ਮੰਗਵਾਉਂਦਾ ਹੈ ਇੰਪੋਰਟ ਕਰਦਾ ਹੈ ਭਾਰਤ ਦੇਸ਼ ਕੋਲੰਬੀਆ ਤੋਂ ਮੰਜੰਬੀਕ ਤੋਂ 2 ਬਿਲੀਅਨ ਡਾਲਰ ਦੀਆਂ ਮੈਂ ਉਸ ਦਿਨ ਖੇਤੀ ਮੰਤਰੀ ਸਾਹਿਬ ਨੂੰ ਅਰਧੂਜੇ ਮੰਤਰੀ ਨੂੰ ਕਿਹਾ ਸੀ ਕਿ ਅਸੀਂ ਝੋਨੇ ਦੀ ਤੁਸੀਂ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ ਜੇ ਸਾਨੂੰ ਝੋਨੇ ਦੇ ਨਾਲ ਨਾਲ ਜਿਹੜੀ ਫਸਲ ਅਸੀਂ ਝੋਨੇ ਦੀ ਜਗ੍ਹਾ ਤੇ ਬੀਜਾਂਗੇ ਜੇ ਉਹਦੇ ਤੇ ਸਾਨੂੰ ਐਮਐਸਪੀ ਦੀ ਗਾਰੰਟੀ ਦੇ ਦੋ ਤਾਂ ਸੀ ਤੁਹਾਨੂੰ ਦਾਣੇ ਪੈਦਾ ਕਰਕੇ ਦੇ ਸਕਦੇ ਆ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰੂਗੀ ਜਦੋਂ ਆਪਣਾ ਦੇਸ਼ ਕਣਕ ਦੇ ਮਾਮਲੇ ਚ ਇੱਕ ਵਾਰੀ ਜਿਹੜਾ ਵਿਦੇਸ਼ਾਂ ਤੇ ਡਿਪੈਂਡੈਂਟ ਸੀ ਅਮਰੀਕਾ ਨੇ ਕਣਕ ਦੇਣ ਤੋਂ ਨਾ ਕਰਤੀ ਸੀ ਤਾਂ ਫਿਰ ਇੱਥੇ ਹਰੀ ਕ੍ਰਾਂਤੀ ਆਈ ਸੀ ਤੇ ਹਰੀ ਕ੍ਰਾਂਤੀ ਨੇ ਪੂਰੇ ਦੇਸ਼ ਦੇ ਅਨਾਜਾਂ ਦੇ ਅਨਾਜ ਦੇ ਭੰਡਾਰ ਜਿਹੜੇ ਭਰਤੇ ਜੋ ਪੰਜਾਬ ਨੇ ਲੀਡ ਕੀਤੀ ਸੀ ਉਹ ਕ੍ਰਾਂਤੀ ਹਾਲਾਂਕਿ ਉਹ ਹਰੀ ਕ੍ਰਾਂਤੀ ਦਾ ਖਮਿਆਜਾ ਸਾਨੂੰ ਅੱਜ ਬੁਖਤਨਾ ਪੈ ਰਿਹਾ ਕਿ ਸਾਡਾ ਪਾਣੀ ਜਿਹੜਾ ਬਹੁਤ ਜ਼ਿਆਦਾ ਵਾਟਰ ਲੈਵਲ ਥੱਲੇ ਚਲਾ ਗਿਆ ਸੋ ਮੈਂ ਕਿਹਾ ਸੀ ਕਿ ਦਾਣਾ ਸਾਡੇ ਸਾਡਿਆਂ ਸਾਨੂੰ ਦਿਓ ਕਿਹੜੇ ਕਿਹੜੇ ਦਾਣੇ ਸਾਡੀ ਇੰਨੀ ਉਪਜਾਊ ਧਰਤੀ ਹੈ ਕਿ ਅਸੀਂ ਤੁਹਾਨੂੰ ਪੈਦਾ ਕਰਕੇ ਦੇਵਾਂਗੇ ਪਰ ਉਹਦੇ ਤੇ ਸਾਨੂੰ ਐਮਐਸਪੀ ਦੀ ਗਾਰੰਟੀ ਹੋਣੀ ਚਾਹੀਦੀ ਹੈ ਇੱਕ ਇੱਕ ਦਾਣਾ ਚੱਕਣ ਦੀ ਵੀ ਗਾਰੰਟੀ ਹੋਣੀ ਚਾਹੀਦੀ ਅੱਜ ਉਸ ਵਿਸ਼ੇ ਤੇ ਵੀ ਗੱਲ ਹੋਈ ਹੁਣ ਕਿਸਾਨ ਵੀ ਆ ਕੇ ਆਪਣੀ ਗੱਲ ਦੱਸਣਗੇ ਮੰਤਰੀ ਸਾਹਿਬ ਦੱਸ ਕੇ ਗਏ ਹੋਣੇ ਤੇ ਫਿਰ ਨਰਮਾ ਤੇ ਕਪਾਹ ਕੋਈ ਜ਼ਮਾਨਾ ਸੀ ਜਦੋਂ ਸੰਗਰੂਰ ਦਾ ਇਲਾਕਾ ਬਰਨਾਲੇ ਦਾ ਇਲਾਕਾ ਮਾਨਸਾ ਬਠਿੰਡਾ ਫਾਜ਼ਿਲਕਾ ਇਧਰ ਅਰਨੀ ਵਾਲਾ ਪੰਨੀ ਵਾਲਾ ਜਲਾਲਾਬਾਦ ਅਬੋਹਰ ਤੱਕ ਸਾਡਾ ਉਹਨੂੰ ਕਾਟਨ 벨ਟ ਕਹਿੰਦੇ ਸੀ ਨਰਮਾ ਤੇ ਕਪਾਹ ਹੁੰਦੀ ਸੀ ਪਰ ਉਹ ਵੀ ਸਾਰਾ ਹੁਣ ਲਗਭਗ ਝੋਨੇ 'ਚ ਚਲਾ ਗਿਆ ਕਿਉਂਕਿ ਫਸਲਾਂ ਰੁੜ ਗਈਆਂ ਤਾਂ ਵਿਸ਼ਵਾਸ ਉੱਠ ਗਿਆ ਕਿਸਾਨਾਂ ਦਾ ਕਦੇ ਚਿੱਟੀ ਮੱਖੀ ਨੇ ਖਾ ਲਿਆ ਕਦੇ ਗੁਲਾਬੀ ਸੁੰਡੀ ਨੇ ਖਾ ਲਿਆ ਤਾਂ ਉਹਨਾਂ ਦਾ ਵਿਸ਼ਵਾਸ ਉੱਠ ਗਿਆ ਫਸਲ ਤੋਂ ਤਾਂ ਉਹ ਵਿਸ਼ਵਾਸ ਬਹਾਲ ਕਰਨ ਵਾਸਤੇ ਵੀ ਗਾਰੰਟੀ ਚਾਹੀਦੀ ਆ ਖਰੀਦ ਦੀ ਨਰਮੇ ਤੇ ਕਪਾਹ ਦੀ ਸੋ ਨਾਲ ਨਾਲ ਅੱਜਕੱਲ ਮੱਕੀ ਜਿਹੜੀ ਆ ਉਹ ਇਥੈਨੋਲ ਬਣਨ ਲੱਗ ਗਿਆ ਹੋਰ ਕਈ ਜਗ੍ਹਾ ਤੇ ਮੱਕੀ ਦੀ ਜਿਹੜੀ ਜ਼ਰੂਰਤ ਪੈਣ ਲੱਗੀ ਅੱਤ ਪਲਾਂਟ ਤਾਂ ਪੰਜਾਬ ਕੋਲੇ ਵੀ ਹੈਗੇ ਨੇ ਇੱਥੇ ਨਾਲ ਦੇ ਪਰ ਉਹ ਤਾਂ ਬੀਜੀ ਜਾਊਗੀ ਜੇ ਸਾਨੂੰ ਐਮਐਸਪੀ ਦੀ ਗਾਰੰਟੀ ਮਿਲੂਗੀ ਮੈਂ ਐਗਜ਼ਾਮਪਲ ਦਿੱਤੀ ਉਹਨਾਂ ਨੂੰ ਜੇ ਕਿਸੇ ਜ਼ਿਮੀਂਦਾਰ ਕੋਲੇ 10 ਕਿੱਲੇ ਨੇ ਜੇ ਉਹਨਾਂ ਨੂੰ ਆਪਾਂ ਇਹ ਕਹਿ ਦਈਏ ਕਿ 6 ਕਿੱਲੇ ਤੂੰ ਝੋਨਾ ਲਾ ਲਾ 10 ਦੀ ਬਜਾਏ 6 ਕਿੱਲੇ ਲਾ ਲਾ 4 ਏਕੜ ਚ ਤੂੰ ਮੱਕੀ ਬੀਜ ਲਾ ਜਾਂ ਦਾਣਾਂ ਲਾ ਲਾ ਦਾਣਾਂ ਬੀਜ ਲਾ ਤਾਂ ਬੀਜ ਲੂਗਾ ਵਿਸ਼ਵਾਸ ਤੇ ਪਰ ਜਦੋਂ ਫਸਲ ਆਜੂਗੀ ਤਾਂ ਜਿੰਨੇ ਪੈਸੇ ਜਿੰਨਾ ਪ੍ਰੋਫਿਟ ਉਹਨੂੰ 6 ਕਿੱਲਿਆਂ ਦੀ ਜੀਰੀ ਵੇਚ ਕੇ ਜਿਹਨੂੰ ਧਾਨ ਵੀ ਕਹ ਦਿੰਦੇ ਆ ਰਾਈਸ ਕਹ ਲੋ ਮੁੰਜੀ ਕਹ ਦਿੰਦੇ ਆ ਜਿੰਨਾ ਝੋਨੇ ਦੀ ਫਸਲ ਵੇਚ ਕੇ ਉਹਨੂੰ ਪ੍ਰੋਫਿਟ ਹੁੰਦਾ ਓਨਾ ਹੀ ਉਹਨੂੰ ਬਾਕੀ 4 ਕਿੱਲਿਆਂ ਚ ਭਾਵੇਂ ਦਾਲਾਂ ਚੋਂ ਭਾਵੇਂ ਮੱਕੀ ਚੋਂ ਓਨਾ ਹੀ ਉਹਨੂੰ 4 ਕਿੱਲਿਆਂ ਚ ਹੋਣਾ ਚਾਹੀਦਾ ਨਹੀਂ ਉਹ ਵਾਪਸ ਅਗਲੇ ਸਾਲ ਫੇਰ 10 ਦੇ 10 ਕਿੱਲਿਆਂ 'ਚ ਝੋਨਾ ਲਾਊਗਾ ਸੋ ਕ੍ਰੌਪ ਡਾਈਵਰਸੀਫਿਕੇਸ਼ਨ ਜੇ ਲਾਗੂ ਕਰਨੀ ਹੈ ਤਾਂ ਪਹਿਲਾਂ ਗਰੰਟੀ ਦੇਣੀ ਪਊਗੀ ਸੋ ਇਸ ਤਰ੍ਹਾਂ ਦਾ ਇੱਕ ਪ੍ਰਸਤਾਵ ਅੱਜ ਆਇਆ ਜਿਸ ਨਫਾੜ ਜਿਹੜੀ ਏਜੰਸੀ ਹੈ ਸੈਂਟਰ ਦੀ ਤੇ ਨਾਲ-ਨਾਲ ਜਿਹੜਾ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਇੱਕ ਮੱਕੀ ਨੂੰ ਖਰੀਦਣ ਵਾਲੀ ਇਹਨਾਂ ਦੀ ਜਿਹੜੀ ਏਜੰਸੀ ਹੈ ਸਰਕਾਰੀ ਹੈ ਪਿਊਸ਼ ਜੀ ਪਿਊਸ਼ ਗੋਇਲ ਜੀ ਦੇ ਮੱਕ ਵਿੱਚ ਹੀ ਹੁੰਦੀ ਹੈ ਵੀ ਉਹ ਸਾਨੂੰ ਗਰੰਟੀ ਦੇ ਦੇਣ ਲਿਖਤੀ ਐਗਰੀਮੈਂਟ ਹੋਊਗਾ ਲੀਗਲ ਜਿਹਨੂੰ ਚੈਲੰਜ ਕੀਤਾ ਜਾ ਸਕੂਗਾ ਕਿ ਅਸੀਂ ਇੰਨੇ ਸਾਲ ਵਾਸਤੇ ਉਹ ਤਾਂ 2 ਸਾਲ ਕਹਿੰਦੇ ਸੀ ਮੈਂ ਕਿਹਾ ਜੀ ਨਹੀਂ 5 ਸਾਲ ਤੱਕ ਕਰੋ ਨਾ ਕੋਈ ਇਹ ਪਤਾ ਤਾਂ ਲੱਗੇ ਨਾ ਕਿ 5 ਸਾਲ ਐਗਰੀਮੈਂਟ ਹੈ ਤੇ ਦੇਖੋ ਸਰਕਾਰਾਂ ਬਦਲ ਸਕਦੀਆਂ ਨੇ 5 ਸਾਲ ਚ ਪਰ ਏਜੰਸੀ ਤਾਂ ਸੇਮ ਰਹੂਗੀ ਨਾ ਨਫਾੜਤਾ ਨਹੀਂ ਬਦਲਦੀ ਨਾ ਸੋ ਜੇ ਇਸ ਤਰ੍ਹਾਂ ਦਾ ਕੋਈ ਮੈਕੈਨਿਜ਼ਮ ਬਣ ਜੇ ਕਿ ਸਾਨੂੰ ਦੇਖੋ ਚੋਨਾ ਤੇ ਕਲਕਤਾ ਜਿਹੜੀ ਆ ਉਹ ਤਾਂ ਪਹਿਲਾਂ ਹੀ ਜਿਹੜੀ ਉਹ ਲਈ ਜਾ ਰਹੀ ਹੈ ਐਮਐਸਪੀ ਤੇ ਜੇ ਆ 6 7 ਫਸਲਾਂ ਹੋਰ ਐਡ ਹੋ ਜਾਣ ਜੋ ਪੰਜਾਬ ਦੀਆਂ ਫਸਲਾਂ ਨੇ ਪੰਜਾਬ ਇਹਨਾਂ ਨੂੰ ਬਹੁਤ ਆਸਾਨੀ ਨਾਲ ਪੰਜਾਬ ਦੀ ਧਰਤੀ ਇਹਨਾਂ ਨੂੰ ਮੰਦੀ ਹੈ ਮੰਦੀ ਹੈ ਮੀਨ ਪੰਜਾਬ ਦੀ ਧਰਤੀ ਉਗਾ ਸਕਦੀ ਹੈ ਤਾਂ ਇਹ ਪ੍ਰਪੋਜ਼ਲ ਤੇ ਕਿਸਾਨ ਮੈਂ ਤਾਂ ਇੱਕ ਵਕੀਲ ਦੇ ਤੌਰ ਤੇ ਬੈਠਾ ਸੀ ਫੈਸਲਾ ਤਾਂ ਉਹਨਾਂ ਨੇ ਲੈਣਾ ਜੀ ਤਾਂ ਕਿਸਾਨ ਜਥੇਬੰਦੀਆਂ ਨੇ ਕਿਹਾ ਕੀ ਅਸੀਂ ਇੱਥੇ ਫੈਸਲਾ ਲੈਣ ਦੇ ਅਭੀ ਹਜੇ ਸਮਰਥ ਨਹੀਂ ਹੈਗੇ ਅਸੀਂ ਜਾ ਕੇ ਡਿਸਕਸ ਕਰ ਲੈਨੇ ਆਪਣੇ ਸਾਥੀਆਂ ਨਾਲ ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ ਤੇ ਫਿਰ ਮੰਤਰੀ ਸਾਹਿਬ ਨੇ ਵੀ ਇਹੀ ਕਿਹਾ ਸੈਂਟਰ ਵਾਲਿਆਂ ਨੇ ਕਿ ਅਸੀਂ ਵੀ ਡਿਸਕਸ ਕਰ ਲੈਨੇ ਉੱਥੇ ਵੀ ਫਾਈਨਾਂਸ ਦਾ ਕਿੰਨਾ ਕੁ ਬਰڈن ਪਊਗਾ ਜਾਂ ਫਿਰ ਇਹਦੇ ਨਾਲ ਕਿਉਂਕਿ ਜੇ ਕਾਨੂੰਨ ਇਹ ਲਾਗੂ ਹੋਊਗਾ ਤਾਂ ਸਾਰੇ ਦੇਸ਼ ਤੇ ਹੋਊਗਾ ਇਹ ਨਹੀਂ ਹੈ ਕਿ ਇੱਕ ਕੱਲੇ ਪੰਜਾਬ ਲਈ ਜਾਂ ਹਰਿਆਣੇ ਲਈ ਕਾਨੂੰਨ ਬਣ ਜਾਊਗਾ ਸਾਰੇ ਦੇਸ਼ ਵਾਸਤੇ ਕਾਨੂੰਨ ਬਣੂਗਾ ਤਾਂ ਬਾਕੀ ਸਟੇਟਾਂ ਨੂੰ ਵੀ ਇਹਦਾ ਫਾਇਦਾ ਹੋਊਗਾ ਸੋ ਫੈਸਲਾ ਉਹਨਾਂ ਨੇ ਕਰਨਾ ਹੈ ਮੈਂ ਇੱਕ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਆਪਣੇ ਕਿਸਾਨਾਂ ਦੇ ਵਕੀਲ ਹੋਣ ਦੇ ਨਾਤੇ ਮੈਂ ਬੈਠਾ ਚੌਥੀ ਮੀਟਿੰਗ ਹੈ ਖੁੱਲਾ ਟਾਈਮ ਹੈ ਜਿੰਨੇ ਵੇਲੇ ਮਰਜ਼ੀ ਉਹ ਕਹਿਣ 2 ਘੰਟੇ ਲਵਾਂਗੇ ਸਾਨੂੰ ਡਿਸਕਸ ਕਰ ਲੈਣ ਦੇ 5 ਘੰਟੇ ਲਵਾਂਗੇ ਕੋਈ ਪ੍ਰੋਬਲਮ ਨਹੀਂ ਹਾਂ ਇੱਕ ਗੱਲ ਮੈਂ ਬੇਨਤੀ ਕਰੂੰਗਾ ਕਿ ਸ਼ਾਂਤੀ ਬਣਾ ਕੇ ਰੱਖਣੀ ਹੈ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਸਾਡੇ ਨੌਜਵਾਨ ਜਾਂ ਸਾਡੇ ਕਿਸਾਨ ਜਿਹੜੇ ਉੱਥੇ ਬੈਠੇ ਨੇ ਠੰਡ ਹੈ ਕੱਲ ਨੂੰ ਮੀਂਹ ਦੇ ਗੜਿਆਂ ਦਾ ਸੰਭਾਵਨਾ ਪ੍ਰਗਟ ਕੀਤੀ ਗਈ ਹੈ ਇੱਕ ਇੱਕ ਦੋ ਕਿਸਾਨ ਸ਼ਹੀਦ ਹੋ ਗਏ ਨੇ ਆਲਰੇਡੀ ਇਹ ਕੱਜ ਸਮਾਣੇ ਦੇ ਨੇੜੇ ਦਾ ਜਿਹੜਾ ਮੌਤ ਹੋਈ ਹੈ ਇੱਕ ਇੱਕ ਗਿਆਨ ਸਿੰਘ ਜਿਹੜੇ ਚਾਚੋ ਕੀ ਪਿੰਡ ਦੇ ਗੁਰਦਾਸਪੁਰ ਜਿਹੜੇ ਉਹਨਾਂ ਦੀ ਜਿਹੜੀ ਮੌਤ ਹੋਈ ਹੈ ਸੋ ਮੈਂ ਨਹੀਂ ਚਾਹੁੰਦਾ ਕਿ ਕੋਈ ਜਾਨੀ ਨੁਕਸਾਨ ਹੋਵੇ ਇੱਕ ਦੂਜੇ ਨਾਲ ਭੀੜੀਏ ਜੇ ਗੱਲਬਾਤ ਨਾਲ ਕਿਉਂਕਿ ਆਫਟਰ ਆਲ ਤਾਂ ਜਿੱਥੇ ਵੀ ਮਰਜੀ ਜਾਵਾਂਗੇ ਹੋਊਗੀ ਤਾਂ ਗੱਲ ਗੱਲਬਾਤ ਰਾਹੀਂ ਪਰ ਮੈਂ ਪੋਜ਼ਿਟਿਵ ਐਟੀਟਿਊਡ ਨਾਲ ਚੱਲ ਰਿਹਾ ਤੇ ਮੈਂ ਆਪਣਾ ਫਰਜ਼ ਨਿਭਾ ਰਿਹਾ ਕਿ ਚਾਹੇ ਅੱਧੀ ਰਾਤ ਹੋ ਜਾਏ ਚਾਹੇ ਦੁਪਹਿਰੇ ਬੁਲਾ ਲੈਣ ਮੈਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ ਪਰ ਹਾਂ ਨਾਲ ਨਾਲ ਮੈਂ ਵੀ ਬੇਨਤੀ ਕਰਦਾ ਕਿ 3.5 ਕਰੋੜ ਪੰਜਾਬੀ ਨੇ ਉਹਨਾਂ ਦੇ ਕਿਸੇ ਦੇ ਪੇਪਰ ਚੱਲ ਰਹੇ ਨੇ ਅਸੀਂ ਉਹਨਾਂ ਨੂੰ ਫੇਰ ਕਿਹਾ ਕਿ ਤੁਸੀਂ ਸਾਡਾ ਕਿਉਂ ਇੰਟਰਨੈਟ ਬੰਦ ਕਰੀ ਜਾਂਦੇ ਹੋ ਫੇਰ ਉਹ ਕਹਿੰਦੇ ਨੇ ਅਸੀਂ ਪੰਜ ਲੈਂਚ ਇੰਟਰਨੈਟ ਬੰਦ ਕਰਾਂਗੇ ਆ ਕਰਾਂਗੇ ਤਾਂ ਸਾਨੂੰ ਜਿਹੜੀ ਇਹ ਤੰਗ ਨਾ ਕਰੋ ਕਿਸਾਨ ਜੁਨੀਅਨਾਂ ਨੇ ਬੜੇ ਅੱਛੇ ਤਰੀਕੇ ਨਾਲ ਜਿਹੜੇ ਜਿੰਨੇ ਵੀ ਐਸਪੈਕਟ ਬਾਰਡਰ ਤੇ ਵੀ ਬੈਠੇ ਨੇ ਕਿਸਾਨ ਮੈਂ ਉਹਨਾਂ ਨੂੰ ਵੀ ਸ਼ਾਬਾਸ਼ ਇਸ ਗੱਲ ਦੀ ਦੇਣਾ ਕਿ ਉਹਨਾਂ ਨੇ ਕੋਈ ਕੋਈ ਪਹਿਲ ਨਹੀਂ ਕੀਤੀ ਕਿਸੇ ਪਖਤੋਂ ਕਿ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਲੱਗ ਜੇ ਕਿ ਇਹ ਹਿੰਸਕ ਹੋ ਗਏ ਜਾਂ ਹਮਲਾਵਰ ਹੋ ਗਏ ਜਾਂ ਕੋਈ ਹੋਰ ਵਿੱਚ ਕੋਈ ਸ਼ਰਾਰਤੀ ਅੰਸਰ ਹੋਊਗਾ ਇੱਕ ਅੱਧਾ ਉਹਦੇ ਨਾਲ ਉਹ ਚਲੋ ਆਪ ਹੀ ਉਹ ਦੇਖ ਲੈਂਦੇ ਨੇ ਉੱਥੇ ਸੋ ਪੰਜਾਬ ਦੇ ਲੋਕਾਂ ਦੇ ਜਾਨ ਦੀ ਮਾਲ ਦੀ ਪੰਜਾਬ ਦੀ ਆਰਥਿਕਤਾ ਦੀ ਰਾਖੀ ਕਰਨਾ ਵੀ ਮੇਰਾ ਫਰਜ਼ ਹੈ ਸੋ ਇਸ ਕਰਕੇ ਇਹ ਅੱਗੇ ਹੁਣ ਕਿਸਾਨ ਯੂਨੀਅਨਾਂ ਤੁਹਾਨੂੰ ਦੱਸ ਦੇਣਗੇ ਆ ਕੇ ਕਿ ਉਹ ਕੀ ਫੈਸਲਾ ਲੈਂਦੇ ਨੇ ਕੱਲ ਤੱਕ ਤੇ ਉਸ ਤੋਂ ਬਾਅਦ ਫਿਰ ਜੇ ਗੱਲ ਕਰਨੀ ਪਈ ਤਾਂ ਫਿਰ ਦੁਬਾਰੇ ਗੱਲ ਕਰ ਲਈ ਅਗਲੀ ਅਗਲੀ ਮੀਟਿੰਗ ਕੀ ਕੋਈ ਗੁੰਜਾਇਸ਼ ਰਹੇਗੀ ਸਰ ਅਗਲੀ ਮੀਟਿੰਗ ਬਿਲਕੁਲ ਹੈ ਜੀ ਬਿਲਕੁਲ ਹੈ ਕੋਈ ਦਰਵਾਜ਼ਾ ਬੰਦ ਨਹੀਂ ਹੋਇਆ ਇਹ ਤਾਂ ਹਜੇ ਸ਼ੁਰੂਆਤ ਹੈ ਜੇ ਇਹਨਾਂ ਤੇ ਮੰਨ ਲੈਂਦੇ ਨੇ ਤਾਂ ਅਗਲੀਆਂ ਜਿਹੜੀਆਂ ਫਸਲਾਂ ਨੇ ਜਾਂ ਕੋਈ ਹੋਰ ਫਸਲਾਂ ਜਿਹੜੀਆਂ ਉਗਦੀਆਂ ਨੇ ਉਹਨਾਂ ਬਾਰੇ ਵੀ ਆਪਾਂ ਜਿਹੜਾ ਦਰਵਾਜ਼ਾ ਜਿਹੜਾ ਖੁੱਲਾ ਰੱਖ ਸਕਦੇ ਆ ਤੇ ਨਰਮਾ ਨਰਮਾ ਕਪਾਹ ਹੋਗੀ ਜੀ ਨਹੀਂ ਨਹੀਂ ਜਿਹੜਾ ਜਿਹੜਾ ਜਿਵੇਂ ਹੁਣ ਮੱਕੀ ਤੇ ਜੋ ਜੋ ਐਨ ਐਸ ਪੀ ਦੀ ਮੇਰੇ ਖਿਆਲ ਜਿਹੜੀ ਹੈਗੀ ਹੈ ਨਾ ਜਿਹੜੀ ਗਰੰਟੀ ਜਿਹੜੀ ਐਮ ਐਸ ਪੀ ਦਿੰਦੀ ਹੈ ਕੰਪਨੀ ਉਸ ਉਸੇ ਫਾਰਮੂਲੇ ਤੇ ਅਧਾਰਤ ਹੈ ਕਿ ਫਸਲਾਂ ਨਰਮਾ ਤੇ ਕਪਾਹ ਜੀ ਜੋ ਬਿਲਕੁਲ ਬਹੁਤ ਘਟ ਗਿਆ ਜੀ ਕਿਉਂਕਿ ਚਿੱਟੀ ਸੁੰਡੀ ਤੇ ਗੁਲਾਬੀ ਸੁੰਡੀ ਨੇ ਉਹਨਾਂ ਨੇ ਖਤਮ ਕਰਤਾ ਵਿਸ਼ਵਾਸ ਸੋ ਨਰਮਾ ਕਪਾਹ ਨੂੰ ਵਾਪਸ ਲੈ ਕੇ ਆ ਸਕਦੇ ਆ ਜੇ ਕਾਟਨ ਜਿਹੜੀ ਆ ਕਾਰਪੋਰੇਸ਼ਨ ਆਫ ਇੰਡੀਆ ਸਾਡਾ ਨਰਮਾ ਕਪਾਹ ਚੱਕੇ 100% ਇੱਕ ਇੱਕ ਫੁੱਟ ਨਰਮੇ ਦਾ ਕਪਾਹ ਦਾ ਇੱਕ ਇੱਕ ਫੁੱਟ ਜੋ ਹੈ ਐਮਐਸਪੀ ਤੇ ਫਿਰ ਫਿਰ ਮੱਕੀ ਹੈ ਮੱਕੀ ਕਿਉਂਕਿ ਅੱਜ ਕੱਲ ਇਥੈਨੋਲ ਵਗੈਰਾ ਬਣਨ ਲੱਗ ਗਿਆ ਤਾਂ ਮੱਕੀ ਵਾਸਤੇ ਪ੍ਰਾਈਵੇਟ ਸੈਕਟਰ ਵੀ ਆਊਗਾ ਉਹਨੂੰ ਬਹੁਤ ਜ਼ਿਆਦਾ ਚਾਹੀਦੀ ਹੈ ਮੱਕੀ ਸਾ ਮੱਕੀ ਦਾ ਵੀ ਜੇ ਸਾਨੂੰ ਭਾ ਮਿਲਣ ਲੱਗ ਜੇ ਤਾਂ ਅਸੀਂ ਝੋਨੇ ਤੋਂ ਸਾਡਾ ਜਿਹੜਾ ਪ੍ਰੋਪਰਾਈਟੇਸ ਡਾਈਵਰਸੀਫਿਕੇਸ਼ਨ ਦੇ ਵਿੱਚ ਅਸੀਂ ਚੋਨੇ ਤੋਂ ਥੋੜਾ ਜਿਹਾ ਹਟ ਸਕਦੇ ਆ ਫਿਰ ਦਾਲਾਂ ਨੇ ਜਿਵੇਂ ਅਰਹਰ ਹੈ ਮਾਂ ਦੀ ਦਾਲ ਹੈ ਮਸੂਰ ਹੈ ਮਤਲਬ ਜੇ ਇਹ ਦਾਲਾਂ ਜਿਹੜੀਆਂ ਕਿ ਅਸੀਂ ਬਾਹਰੋਂ ਮੰਗਾਉਂਦੇ ਆ ਉਹ ਦੇਸ਼ ਦਾ ਵੀ ਫਾਇਦਾ ਹੋਊਗਾ ਕਿ ਬਾਹਰੋਂ ਨਹੀਂ ਮੰਗਾਉਣਾ ਪਊਗਾ ਤੇ ਸਾਡੇ ਕਿਸਾਨ ਦਾ ਵੀ ਫਾਇਦਾ ਹੋਊਗਾ ਕਿ ਪਾਣੀ ਵੀ ਬਚੂਗਾ ਸਾਡਾ ਕਿਉਂਕਿ ਘੱਟ ਪਾਣੀ ਲੈਂਦੀਆਂ ਨੇ ਇਹ ਫਸਲਾਂ ਤੇ ਜਿਹੜਾ ਸਾਡਾ 6-700 ਫੁੱਟ ਤੇ ਚੱਲਾ ਗਿਆ ਪਾਣੀ ਉਹ ਵੀ ਬਚੂਗਾ ਤੇ ਨਾਲ ਕਿਸਾਨ ਨੂੰ ਕਿਉਂਕਿ 8000 7000 ਤੋਂ ਉੱਪਰ ਇਹਨਾਂ ਦੀ ਪ੍ਰਾਈਸ ਹੈ ਜੇ ਸਾਨੂੰ ਲਿਖਤ ਗਰੰਟੀ ਮਿਲ ਜਾਂਦੀ ਹੈ ਸੀਏਬੀਜੀਏ ਤੇ ਚੱਕਣ ਚਾਹੇ ਜਿੰਨੇ ਮਰਜ਼ੀ ਚੱਕਣ ਤਾਂ ਫਿਰ ਜਿਹੜਾ ਉਹ ਸਰਕਲ ਜਿਹੜਾ ਹੋਰ ਫਸਲਾਂ ਦਾ ਜਿਹੜਾ ਅਸੀਂ ਲੈ ਕੇ ਹੁਣ ਚਾਹੁੰਦੇ ਆ ਕਿ ਜੇ ਝੋਨੇ ਤੋਂ ਜੇ ਪਰਾਲੀ ਤੋਂ ਤੁਸੀਂ ਸਾਨੂੰ ਇਹ ਕਹਿੰਦੇ ਹੋ ਕਿ ਝੋਨੇ ਤੋਂ ਪਰਾਲੀ ਹੁੰਦੀ ਹੈ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਸਾਨੂੰ ਪਰਚੇ ਕਰੋ ਇਹਨਾਂ ਨੂੰ ਰੈੱਡ ਐਂਟਰੀਆਂ ਚ ਪਾਓ ਝੋਨਾ ਕਿਸਾਨ ਵੀ ਕਹਿੰਦਾ ਕਿ ਝੋਨੇ ਤੋਂ ਸਾਡਾ ਖੇੜਾ ਛੜਾ ਦੋ ਪਰ ਉਹਦੇ ਬਦਲੇ ਅਸੀਂ ਬੀਜੀਏ ਕੀ ਤੇ ਉਹਦਾ ਮੰਡੀਕਰਨ ਕੀ ਹੋਊਗਾ ਸੋ ਮੰਡੀਆਂ ਹੈਗੀਆਂ ਨੇ ਮੰਡੀਆਂ ਕੋਈ ਪ੍ਰੋਬਲਮ ਨਹੀਂ ਹਰ 4 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ ਪਰ ਜੇ ਐਮਐਸਪੀ ਦੀ ਗਾਰੰਟੀ ਹੋ ਗਈ ਲਿਖਤੀ ਉਸ ਉਸ ਐਮਐਸਪੀ ਨੂੰ ਕੋਰਟ ਦੇ ਵਿੱਚ ਵੀ ਚੈਲੰਜ ਕੀਤਾ ਜਾ ਸਕਦਾ ਹੋਇਆ ਲੀਗਲ ਹੋ ਗਈ ਤਾਂ ਇਹ ਮਤਲਬ ਅਸੀਂ ਹੋਰ ਫਸਲਾਂ ਵੱਲ ਜਾ ਸਕਦੇ ਹਾਂ ਤੇ ਪਰ ਇਹ ਫੈਸਲਾ ਕਿਸਾਨ ਜਥੇਬੰਦੀਆਂ ਨੇ ਕਰਨਾ ਹੈ ਕਿ ਉਹ ਕੱਲ ਨੂੰ ਜਾ ਕੇ ਉਹ ਉਹਨਾਂ ਨਾਲ ਗੱਲ ਕਰ ਲੈਣ ਆਪਣੇ ਸਾਰੇ ਜਿੰਨੇ ਵੀ ਹੋਰ ਉਹਨਾਂ ਦੇ ਸਾਥੀ ਨੇ ਤੇ ਉਹ ਕੀ ਫੈਸਲਾ ਕਰਦੇ ਨੇ ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਪੰਜਾਬ ਸਰਕਾਰ ਵੱਲੋਂ ਖੇਤੀ ਮੰਤਰੀ ਤੇ ਅਫਸਰ ਸਹਿਬਾਨ ਉਹ ਸਾਰਾ ਉਹਨਾਂ ਨਾਲ ਗੱਲਬਾਤ ਕਰ ਲੈਣਗੇ ਦੁਬਾਰਾ ਆਉਣਾ ਪਿਆ ਜਦੋਂ ਵੀ ਮਰਜ਼ੀ ਦੁਬਾਰਾ ਆਉਣਾ ਪਿਆ ਬਹਿਣਾ ਪਿਆ ਜੋ ਜਾਂ ਕੋਈ ਉੱਥੋਂ ਸੁਝਾਅ ਲੈ ਕੇ ਆਏ ਉਹ ਜਿੱਥੇ ਅੰਦੋਲਨ ਚੱਲ ਰਿਹਾ ਤਾਂ ਅਸੀਂ ਉਹਦਾ ਉਹਦਾ ਵੀ ਸਤਿਕਾਰ ਕਰਾਂਗੇ ਸਰਕਾਰ ਸਰਕਾਰ ਪਰ ਐਮਐਸਪੀ ਪਰ ਫੈਸਲਾ ਲਿਆ ਸੀ ਇੰਡਸਟਰੀ ਦੀ ਗਾਰੰਟੀ ਤਾਂ ਕੋਈ ਗੱਲ ਹੋਈ ਹੈ ਦੇਖੋ ਜੀ ਗੱਲ ਇਹ ਹੈ ਦੇਖੋ ਜਦੋਂ ਜਦੋਂ ਲਿਖ ਕੇ ਹੀ ਦੇ ਜਦੋਂ ਲਿਖ ਕੇ ਦੇ ਰਹੇ ਆ 5 ਸਾਲ ਵਾਸਤੇ ਤਾਂ ਫਿਰ ਗਾਰੰਟੀ ਹੋਗੀ ਤਾਂ ਇਸ ਕਰਕੇ ਅੱਗੇ ਅੱਗੇ ਜੇ ਜੇ ਕੋਈ ਇਹਦੇ ਵਿੱਚ ਕੋਈ ਹੋਰ ਮੈਕੈਨਿਜ਼ਮ ਐਡ ਕਰਨਾ ਪਿਆ ਕਿਉਂਕਿ ਹੋ ਸਕਦਾ ਕਿਸਾਨਾਂ ਕੋਲੇ ਜਾ ਕੇ ਜਦੋਂ ਜਿਹੜੀਆਂ ਕਿਸਾਨ ਜਥੇਬੰਦੀਆਂ ਆਪਦੇ ਉੱਥੇ ਜਾ ਕੇ ਗੱਲ ਕਰਨਗੇ ਹੋ ਸਕਦਾ ਕੋਈ ਹੋਰ ਵਧੀਆ ਆਈਡੀਆ ਇੱਕ ਨਿਕਲਿਆ ਹੋਵੇ ਕਿ ਇਹਦੀ ਥਾਂ ਤੇ ਆ ਕਰ ਲੋ ਆ ਆਪਾਂ ਨੂੰ ਜ਼ਿਆਦਾ ਫਾਇਦੇਮੰਦ ਆ ਮੈਨੂੰ ਸਿਰਫ ਇੱਕੋ ਹੀ ਆ ਕਿ ਪੰਜਾਬ ਦੇ ਕਿਸਾਨ ਦਾ ਹਰਿਆਣੇ ਦੇ ਕਿਸਾਨ ਦਾ ਦੇਸ਼ ਦੇ ਕਿਸਾਨ ਦਾ ਨੁਕਸਾਨ ਨਾ ਹੋਵੇ ਜੋ ਮਰਜ਼ੀ ਐਗਰੀਮੈਂਟ ਹੋਵੇ ਉਹਨੂੰ ਬੈਠ ਕੇ ਕਹਿੰਗੂ ਮੈਂ ਇੱਥੇ ਤਾਂ ਬਣਾ ਨਹੀਂ ਸਕਦਾ ਇਹ ਚ ਵੀ ਅਸੀਂ ਕਿਸਾਨ ਵੀ ਜਿਹੜੇ ਨੇ ਉਹ ਵੀ ਅਸੀਂ ਜਿਹੜੇ ਅਰਥਸ਼ਾਸਤਰੀ ਨੇ ਉਹਨਾਂ ਤੋਂ ਉਹ ਵੀ ਕਿਸਾਨ ਵੀ رائے ਲੈਣ ਤੇ ਸਰਕਾਰ ਵੀ ਆਪਣੇ ਜਿੰਨੇ ਵੀ ਇਕਨੋਮਿਸਟ ਨੇ ਉਹਨਾਂ ਨੂੰ ਪੁੱਛੇ ਕਿ ਇਹਦਾ ਕਿੰਨਾ ਖਰਚਾ ਹੋਊਗਾ ਕਿੰਨੀ ਦੇਰ ਲਈ ਦੇ ਸਕਦੇ ਆ ਕੀ ਕਰ ਸਕਦੇ ਆ ਸੋ ਇਸ ਕਰਕੇ ਬਾਕੀ ਜਿਹੜਾ ਗੱਲਬਾਤ ਦਾ ਦੌਰ ਹੈ ਉਹ ਜਾਰੀ ਰਹੂਗਾ ਪਰ ਮੇਰਾ ਪ੍ਰਾਇੋਰਟੀ ਇੱਕ ਹੈ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦੇ ਜਾਨਮਾਲ ਦੀ ਪੰਜਾਬ ਦੇ ਜਿਹੜੇ ਲੋਕਾਂ ਦੀ ਜਾਨਮਾਲ ਦੀ ਰਾਖੀ ਸ਼ਾਂਤੀ ਬਣਾ ਕੇ ਰੱਖਣ ਦੀ ਮੈਂ ਅਪੀਲ ਕਰਦਾ ਤੇ ਜਦੋਂ ਹੀ ਕੋਈ ਫੈਸਲਾ ਕਿਸਾਨਾਂ ਵੱਲੋਂ ਆ ਗਿਆ ਜਾਂ ਸੈਂਟਰ ਨੇ ਸਾਨੂੰ ਕੰਟੈਕਟ ਕੀਤਾ ਕਿ ਅਸੀਂ ਆਹ ਕਰ ਸਕਦੇ ਆ ਤਾ ਮੈਂ ਫੇਰ ਇੱਕ ਵਾਰੀ ਬ੍ਰਿਜ ਦੇ ਤੌਰ ਤੇ ਇੱਕ ਪੁਲ ਦੇ ਤੌਰ ਤੇ ਮੈਂ ਬੈਠਣ ਨੂੰ ਤਿਆਰ ਹਾਂ ਬਹੁਤ ਬਹੁਤ ਧੰਨਵਾਦ